ਕਿਉਂਕਿ ਇਹ ਇਵੈਂਟ ਇਹ ਰਾਤ ਚੰਗਾ ਤਬਰ ਹੋਇਆ ਹੈ ਜੇ ਸਾਰੇ ਬਰੇ ਆਓ ਵਜ ਕੇ 45 ਮਿੰਟ ਤੱਕ ਉਹਨਾਂ ਦੀ ਇੰਤਜ਼ਾਰ ਕੀਤੀ ਜਾਏਗੀ ਪੂਰੇ 2:45 ਦੇ ਸ਼ੀਤਲ ਜੀ ਆਪਣੀ ਗੱਲਬਾਤ ਰੱਖਣਗੇ ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਹੈ ਇਹ ਇਹਨਾਂ ਦਾ ਐਮ.ਐਲ.ਏ. ਜਲੰਧਰ ਦੇ ਐਮ.ਐਲ.ਏ. ਰਮਨ ਅਰੋੜਾ ਜੋ ਜਲੰਧਰ ਤੋਂ ਹੈ ਸੈਂਟਰ ਤੋਂ ਐਮ.ਐਲ.ਏ. ਆ ਉਹ ਮੇਰੇ ਨਾਲ ਜੋ ਗੱਲ ਕਰ ਰਿਹਾ ਮੇਰੇ ਕੋਲ ਜੋ ਪਿੱਛੇ ਹੋ ਜੋ ਦੋਨੋਂ ਪਿੱਛੇ ਤੋਂ ਜੋ ਜੋ ਮੇਰੇ ਕੋਲ ਐਵੀਡੈਂਸ ਹੈ ਜੋ ਮੇਰੇ ਕੋਲ ਰਿਕਾਰਡਿੰਗ ਹੈ ਉਹ ਇੱਕ ਬਹੁਤ ਇੰਪੋਰਟੈਂਟ ਐਵੀਡੈਂਸ ਹੈ ਉਹਰੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੀ ਗੱਲ ਮੈਂ ਵੀ ਇੱਕ ਐਮਐਲਏ ਸੀ ਤੁਹਾਡੇ ਹਰ ਕਿਹਦੇ ਵਿੱਚ ਸਰਦਾਰ ਬਲਕਾ ਸਿੰਘ ਵੀ ਇੱਕ ਐਮਐਲਏ ਆ ਤੁਹਾਡੇ ਹਰ ਕਿਹਦੇ ਵਿੱਚ ਇੰਦਰਜੀਤ ਕੋਰਮਾਨ ਜਿਹੜੀ ਨਕੋਦਰ ਦੀ ਐਮਐਲਏ ਆ ਕੀ ਗੱਲ ਇਕੱਲੇ ਰਮਨ ਅਰੋੜਾ ਜਿਹਦੇ ਘਾਰੀ ਤੁਹਾਡੇ ਪਿੰਝ ਕਿਉਂ ਆਂਦੇ ਆ ਤੁਹਾਡੇ ਪਿੰਝ ਇਕੱਲੇ ਰਮਨ ਅਰੋੜਾ ਜੀ ਦੇ ਘਾਰੀ ਕੌਣ ਨੂੰ ਪਸੰਦ ਆਂਦਾ ਹੈ ਕੀ ਗੱਲ ਬਾਕੀ ਕਾਰਕਿਰਤਾ ਦੇ ਘਰਾਂ ਚ ਪੈਂਜੀ ਦਾ ਕਿਹੜਾ ਕੋ ਨਹੀਂ ਲੱਗਿਆ ਕਿਉਂ ਨਹੀਂ ਜਾ ਪਏ ਕਿਉਂਕਿ ਬਾਕੀ ਕਾਰਕਿਰਤਾ ਗਰੀਬ ਹੈ ਬਾਕੀ ਕਾਰਕਿਰਤਾ ਇੰਨਾ ਯੋਗ ਨਹੀਂ ਕਿ ਜੋ ਰਮਨ अरोड़ा ਜੀ ਅੱਜ ਗੱਲਾਂ ਕਰ ਰਹੇ ਆ ਕਿ ਕਿਸ ਕਿਸ ਤਰੀਕੇ ਦੀਆਂ ਜੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਆ ਇਹ ਤੁਸੀਂ ਰਮਨ अरोड़ा ਜੀ ਕੋ ਪੁੱਛਤਦੇ ਹੋ ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ ਇਹ ਨਹੀਂ ਕਿਹਾ ਕੀ ਅਗਰ ਸ਼ੀਤਲੰਗਰਾਲ ਕੋਈ ਐਵੀਡੈਂਸ ਲੈ ਕੇ ਆਏਗਾ ਮੈਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ ਕੀ ਕਿਹਾ ਇੱਥੇ ਕੋਈ ਸ਼ੀਤਲਿਆ ਕਹੀ ਜਾਂਦਾ ਫੇਸਬੁੱਕ ਤੇ ਬੋਲੀ ਜਾਂਦਾ ਉਹ ਜਿਹੜਾ ਤੂੰ ਕੱਲ ਕਰਨਾ ਹੈ ਅੱਜ ਕਰ ਹੁਣੇ ਕਰ ਸੀਐਮ ਸਾਹਿਬ ਤੁਹਾਡੀ ਜਿਹੜੀ ਕਬਰਾਰ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ ਤੁਹਾਡੇ ਵਿੱਚ 10 ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ ਹਾਰ ਦਿਖਾਈ ਦੇ ਰਹੀ ਹੈ ਹਾਰ ਹਾਰ ਇਸ ਕਰਕੇ ਦੋਸਤੋ ਮੈਂ ਕੱਲ ਰਾਤ ਨੂੰ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਸੈਪਟ ਕੀਤਾ ਭਾਜੀ ਮੇਰੇ ਭਾਜੀ ਪਲੀਜ਼ ਮੇਰੀ ਗੱਲ ਮੰਨ ਲਓ ਮੈਂ ਬੋਲਦਾ ਹੁਣ ਕਿੱਥੇ ਜਾਣਾ ਹੋਰ ਕਿੱਥੇ ਜਾਣਾ ਮੈਂ ਜਿਹੜਾ ਚੈਲੰਜ ਹੈ ਉਹ ਸੈਪਟ ਕੀਤਾ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ 2 ਵਜੇ ਬਾਉ ਜਗਦੀ ਮਨਰਾਮ ਚੌਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਲ ਤੇ ਤੁਹਾਡੇ ਪਰਿਵਾਰ ਵਾਲੇ ਤੁਹਾਡੇ ਹਲਕੇ ਦੇ ਐਮਐਲਏ ਬਾਰੇ ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹੈ ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਆ ਸੀ ਤੁਸੀਂ ਨਹੀਂ ਆਏ ਇਥੋਂ ਪਤਾ ਲੱਗਦਾ ਹੈ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਹੈ ਪੰਜਾਬ ਚ ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਆ ਹੈ ਇਥੋਂ ਪਤਾ ਲੱਗ ਰਿਹਾ ਹੈ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਕਰਪਸ਼ਨ ਕਰ ਰਹੇ ਹੈ ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ ਹੈ ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ ਮੇਰੀ ਪਾਤੀ ਇਮਾਨਦਾਰ ਹੈ ਕਿ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ ਇਹ ਦੇਖ ਗਰੀਬਾਂ ਦੇ ਕੂੜ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਥਾਂ ਦੇ ਨਾਲ ਉਹ ਕਮਾਈ ਜੋ ਉਹ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਇਹ ਮੈਂ ਨਹੀਂ ਕਹਿ ਰਿਹਾ ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ ਇਹ ਜਵਾਬ ਦਿਓ ਤੁਸੀਂ ਨਹੀਂ ਪੁੱਛੇ ਮੈਂ মিডিਆ ਦੇ ਮਾਧਮ ਨਾਲ ਪੁੱਛਣਾ ਚਾਹਨਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ ਇਹ ਸਰਕੋਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ ਕੀ ਤੁਸੀਂ ਅੱਜ ਇਹਨਾਂ ਲੋਕਾਂ ਨੂੰ ਜਿਹੜੇ ਲੋਕ ਹਜ਼ਾਰਾਂ ਦੀ ਕਿੱਥੇ ਇੱਥੇ ਖੜੇ ਐ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਦਾਂ ਦੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਦਿਓਗੇ ਕਿ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਅੱਜ ਇਹ ਜਨਤਾ ਪੁੱਛਦੀ ਜਲੰਧਰ ਵਸਦੀ ਕਿ ਤੁਸੀਂ ਚੋਰਾਂ ਦੇ ਨਾਲ ਖੜੇ ਹੋ ਕਿ ਜਾਂ ਤੁਸੀਂ ਵੀ ਉਹਨਾਂ ਦੇ ਮੁਖੀਆ ਬਣ ਕੇ ਇਸ ਪੰਜਾਬ ਨੂੰ ਲੁੱਟ ਰਹੇ ਹੋ ਇਹ ਤੁਸੀਂ ਜਵਾਬ ਦਿਓ ਮੈਂ ਨਹੀਂ ਦੇ ਸਕਦਾ ਇਹ ਜਵਾਬ ਤੁਹਾਡੇ ਹੱਥ ਦੇ ਵਿੱਚ ਹੈ ਬਾਕੀ ਮੇਰੇ ਮੀਡੀਆ ਦੇ ਸਾਥੀਓ ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ ਸਾਰੇ ਐਵੀਡੈਂਸ ਏ ਮੈਂ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ ਚਲੋ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਜਿਹੜਾ ਗਿਫਟ ਹੈ ਇਹ ਮੈਂ ਉਹਨਾਂ ਤੱਕ ਪਹੁੰਚਾਵਾਂਗਾ ਅਗਰ ਉਹ ਨਹੀਂ ਆ ਸਕੇ ਮੈਂ ਇਸ ਗੱਲ ਦੀ ਵੀ ਇਸ ਗੱਲ ਦੀ ਵੀ ਛੋਟੀ ਲੈ ਕੇ ਜਾ ਰਿਹਾ ਹਾਂ ਮੈਂ ਚਲ ਕੇ ਜੀ ਦੇ ਨੂੰ ਤਿਆਰ ਹਾਂ ਮੁੱਖ ਮੰਤਰੀ ਦੱਸ ਦੇਵੇ ਕਿੱਥੇ ਆ ਕੇ ਦੇਣੀ ਹੈ ਮੈਂ ਫਿਰ ਵੀ ਜਾ ਕੇ ਦੇ ਨੂੰ ਤਿਆਰ ਹਾਂ ਔਰ ਇਸ ਤੋਂ ਇਲਾਵਾ ਇਹ ਜਿਹੜੀ ਕੱਲ ਰਾਤ ਨੂੰ ਵੀ ਮੈਂ ਪੈਨ ਡਰਾਈਵ ਦਿਖਾਈ ਸੀ ਫੋਟੋ ਦੇ ਮਾਧਮ ਦੇ ਨਾਲ ਇਹ ਪੈਨ ਡਰਾਈਵ ਮੈਂ ਪੈਕਿੰਗ ਕਰਕੇ ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ ਕਈ ਇਸ ਪੰਜਾਬ ਦੇ ਹਜਾਤੀ ਜਿਹੜੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦਾ ਦਰਦ ਲੈ ਕੇ ਕਈ ਵਾਰ ਤੁਹਾਨੂੰ ਪਤਾ ਹੈ ਇਹਨਾਂ ਦੇ ਮਨਿਸਟਰ ਲਾਲ ਚੰਦ ਕਟਾਰੂ ਦੀ ਵੀ ਇਦਾਂ ਹੀ ਪੈਨ ਡਰਾਈਵ ਗਈ ਸੀ ਇਦਾਂ ਹੀ ਪੈਨ ਡਰਾਈਵ ਜਿਹੜਾ ਨਾਲ ਦੇ ਹਲਕੇ ਤੋਂ ਮੁਨਿਸਟਰ ਸਰਦਾਰ ਪ੍ਰਕਾਸ਼ ਸਿੰਘ ਮੈਂ ਚਾਹਨਾ ਕਿ ਇਹ ਪਿੰਡ ਰਾਈ ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹਨਾ ਹੈ ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹਨਾ ਹੈ ਕਿ ਇਸ ਜਿਹੜੀ ਪਿੰਡ ਰਾਈ ਦੀ ਜਾਂਚ ਵਟੇ ਤੋਂ ਵਟੇ ਅਧਿਕਾਰੀ ਕੋ ਕਰਾਈ ਜਾਵੇ ਮੈਨੂੰ ਇਸ ਗੱਲ ਦੀ ਗਰੰਟੀ ਇਸ ਗੱਲ ਦਾ ਵਿਸ਼ਵਾਸ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ ਪਿੰਡ ਰਾਈ ਵੈ ਇਲਿਗਲ ਤਰੀਕੇ ਨਾਲ ਕਿੱਦਾਂ ਕਾਰਵਾਈ ਕਰਨੀ ਹੈ ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਮੇਰੇ ਪੰਜਾਬ ਨੂੰ ਰੈਂਦਾ ਕਹਿੰਦਾ ਲੁੱਟ ਕੇ ਲੈ ਜਾਣਗੇ ਦੋਸਤੋ ਅਗਰ ਮੈਂ ਕਿਸੇ ਗੱਲ ਤੋਂ ਮੁਕਰਾਂ ਮੈਂ ਕਿਸੇ ਗੱਲ ਤੋਂ ਅਗਰ ਮੈਂ ਜਿਹੜੇ ਐਵੀਡੈਂਸ ਨਹੀਂ ਦੇ ਸਕਿਆ ਜੇ ਮੇਰੇ ਵਿੱਚ ਕੋਈ ਕਮੀ ਹੋਈ ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹਨਾ ਕਿ ਜਿੰਨੀ ਮਰਜ਼ੀ ਜ਼ਖਤ ਤੋਂ ਸਖਤ ਕਾਰਵਾਈ ਮੇਰੇ ਉੱਤੇ ਕਰ ਦਿਓ ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਬੈਠਾ ਮੈਂ ਤਿਆਰ ਹਾਂ ਪਰ ਜਨਤਕ ਕਰੰਦ ਕਿਹਨਾਂ ਨੂੰ ਦੇਣੀ ਸੀ ਜਨਤਕ ਦੇਣੀ ਸੀ ਤੁਸੀਂ ਸੀਐਮ ਨੂੰ ਲੋਕਾਂ ਦਾ ਜਿਹੜੀ ਆਵਾਜ਼ ਹੈ ਇਹ ਪਹੁੰਚੇਗੀ ਪਰ ਪਹਿਲਾ ਜਿਹੜਾ ਮੇਰਾ ਰਾਈਟ ਹੈ ਉਹ ਸੀਐਮ ਨੂੰ ਦੇਂਦਾ ਰਾਈਟ ਹੈ ਰਾਈਟ ਔਰ ਕੁ ਬਾਦ ਮੇਰੀ ਪਾਰਟੀ ਦੇ ਸੀਨੀਅਰ ਲੋਕ ਖੜੇ ਆ ਉਹ ਜੇ ਜੋ ਵੀ ਲੀਗਲ ਲੋਕ ਕਹਿਣਗੇ ਰਿੰਗੂ ਦੀ ਭਾਜੀ ਖੜੇ ਐ ਇਹ ਮੇਰੇ ਇਲੈਕਸ਼ਨ ਦੇ ਚਾਰਜ ਐ ਇਹ ਜੀ ਰਮਨ अरोड़ा ਜੀ ਉਹਨਾਂ ਦੇ ਪਰਿਵਾਰ ਬਾਰੇ ਕਹਿ ਰਿਹਾ ਕਿ ਕਿੱਦਾਂ ਮੈਂ ਬਦਲੀਆਂ ਕਰਾਨੀਆਂ ਜੋ ਕਹਿ ਰਿਹਾ ਉਹ ਸਾਰੇ ਐਵੀਡੈਂਸ ਮੈਂ ਮੁੱਖ ਮੰਤਰੀ ਤੱਕ ਪਹੁੰਚਾਉਂਗਾ ਇਹ ਮੈਨੂੰ ਰੇਟ ਕੀ ਪਤਾ ਇਹ ਲੀਗਲ ਜਾ ਕੇ ਦੱਸਣਗੇ ਉਹਨਾਂ ਤੂੰ ਔਰੇ ਤੁਲਾਵਾ ਔਰੇ ਤੁਲਾਵਾ ਮੈਨੂੰ ਤੋੜਨ ਦੇ ਲਈ ਜਿਹੜੇ ਲੋਕ ਕਹਿੰਦੇ ਆ ਕਿ ਮੇਰਾ ਲਾਪੀ ਦਾ ਕੰਮ ਹੈ ਮੇਰਾ ਮਾਫੀਆ ਦਾ ਕੰਮ ਹੈ ਮੈਨੂੰ ਇੱਕ ਚੁਣਿਆ ਹੋਇਆ ਐਮਐਲਏ ਚੁਣਿਆ ਹੋਇਆ ਵਿਧਾਇਕ 25 ਲੱਖ ਰੁਪਏ ਦੀ ਆਫਰ ਦੇ ਰਿਹਾ ਕਿ ਤੇਰੇ ਹਲਕੇ ਦਾ 25 ਲੱਖ ਰੁਪਿਆ ਤੇਰਾ ਹਿੱਸਾ ਜਿਹੜਾ ਏ ਉਹ ਇਸ ਮਹੀਨੇ ਮਰ ਗਿਆ ਤੂੰ ਧਰਨਾ ਕਿਉਂ ਲਗਾਇਆ اے ਰਮਨ ਨਰੋੜਾ ਜੀ ਐਮਐਲਏ ਸਾਹਿਬ ਕਹਿ ਰਹੇ ਆ ਇਹ ਮੈਂ ਨਹੀਂ ਕਹਿ ਰਿਹਾ ਇਹ ਹੋਰ ਮੁੱਖ ਮੰਤਰੀ ਨੀਤੀਗਤ ਹੱਦ ਦੱਸੇ ਕਿ ਜੇ ਅਸਤੀਫਾ ਦੇਣਾ ਹੈ ਕਿ ਜਾਂ ਰਮਨ ਰੋਡ ਦੇ ਖਿਲਾਫ ਕਾਰਵਾਈ ਕਰਨੀ ਹੈ ਇਹ ਜਵਾਬ ਤੁਸੀਂ ਮੁੱਖ ਮੰਤਰੀ ਤੋਂ ਪੁੱਛੋ ਮੇਰੀ ਵਾਈਫ ਤੇ ਮੇਰੀ ਬੇਟੀ ਕਿੱਥੇ ਆ ਜਾਓ ਮੈਂ ਮੈਂ ਮੈਨੂੰ ਮੈਚ ਕਰਕੇ ਅੱਜ ਮੇਰੇ ਉੱਤੇ ਮੈਨੂੰ ਧਮਕੀਆਂ ਮੈਨੂੰ ਡਰਾਉਣ ਦੇ ਲਈ ਮੇਰੇ ਪਰਿਵਾਰ ਨੂੰ ਮਾਰਨ ਦੇ ਲਈ ਅੱਜ ਬਹੁਤ ਕੁਝ ਜਿਹੜੇ ਖੇਲ ਰਚੇ ਜਾ ਰਹੇ ਆ ਕੱਲ ਫੋਨ ਦਿਓ ਮੇਰਾ ਫੋਨ ਦਿਓ ਕੱਲ ਮੈਂ ਡੀਜੀਪੀ ਸਾਹਿਬ ਨੂੰ ਪਰਸੂ ਰਾਤ ਦਾ ਮੇਲ ਕੀਤੀ ਹੋਈ ਹੈ ਇਹ ਲੋਕ ਕਿ ਜਿਹੜੇ ਰਿਕਾਰਡਿੰਗ ਨੂੰ ਬਾਹਰ ਨਾ ਕਰ ਸਕਾਂ ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਮੇਰੇ ਬੱਚਿਆਂ ਨੂੰ ਮਾਰਨ ਦੇ ਲਈ ਇਹ ਨੰਬਰ ਹੈ ਇਹ ਲੋਕ ਅੱਜ ਮੇਰਾ ਪਰਿਵਾਰ ਖਤਮ ਕਰਨਾ ਚਾਹੁੰਦੇ ਆ ਇਹ ਲੋਕ ਮੈਨੂੰ ਦੋ ਦਿਨ ਪਹਿਲੇ 2:20 ਮਿੰਟ ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ ਪਲੱਸ 92 ਜਿਹਦੇ ਵਿੱਚ ਮੈਨੂੰ ਬਹੁਤ ਗਲਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ ਤੇਰਾ ਪੁੱਤ ਮਾਰ ਦਿਆਂਗੇ ਇਹਨਾਂ ਦੀ ਲਾਸ਼ ਨਹੀਂ ਲੱਭੇਗੀ ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ ਇਹ ਇਹ ਰਤ ਜਿਸ ਦਿਨ ਮੈਂ ਇੱਟਾ ਲਿਖ ਦਿੱਤਾ ਸੀ ਕਿ ਮੈਂ ਪੰਜ ਤਰੀਕ ਪੇਸ਼ ਹੋਵਾਂਗਾ ਅੱਜ ਇੱਕ ਕੱਲ ਦਾ ਨਾ ਹੋਰ ਪ੍ਰੋਮਿਸ ਕਰਨ ਜਾ ਰਹੇ ਆ ਤੁਹਾਡੇ ਵਿੱਚ ਮੈਂ ਵੀ ਇੱਕ ਇਨਸਾਨ ਹਾਂ ਮੈਂ ਵੀ ਇੱਕ ਬਾਪ ਦਾ ਮੇਰੇ ਵੀ ਇੱਕ ਬਾਪ ਆ ਮੇਰੀ ਵੀ ਧੀ ਹੈ ਮੇਰੇ ਉੱਤੇ ਇਹਨੇ ਗੰਦੇ ਗੰਦੇ ਸ਼ਬਦ ਕਹੇ ਜਾ ਰਹੇ ਆ ਕਿ ਮੇਰੀ ਜਿਹੜੀ ਧੀ ਹੈ ਕਿ ਮੈਂ ਕੱਲ ਨੂੰ ਕਿਸ ਨੇ ਕਰਦੀ ਜਾਣਾ ਇਹ ਲੋਕ ਮੈਨੂੰ ਚੋਰ ਸਮਝਣੇ ਜਾਂਦੇ ਆ ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਚੱਕਾ ਕਹਿ ਰਿਹਾ ਕੋਈ ਦਲਬਤ ਨੂੰ ਕਹਿ ਰਿਹਾ ਮੈਨੂੰ ਡਰ ਨਹੀਂ ਹੈ ਮੈਨੂੰ ਕੋਈ ਡਰ ਨਹੀਂ ਹੈ ਡਰਿਆ ਮੈਨੂੰ ਮੇਰੀ ਧੀ ਦਾ ਡਰਿਆ ਮੈਨੂੰ ਮੇਰੇ ਮੈਂ ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ ਹਾਂ ਮੈਂ ਅੱਜ ਉਹ ਸੱਚੇ ਬਾਦਸ਼ਾਹ ਦੇ ਗਿਰਦਾਸ ਕਰਨ ਜਾ ਰਿਹਾ ਹਾਂ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਕਾਦੀ ਹੋਏ ਕਦੀ ਮੈਂ ਕਿਸੇ ਗਲਤ ਕੰਮ ਕਰਨ ਲਈ ਕਿਸੇ ਨੂੰ ਸ਼ੈਂਟਰ ਦਿੱਤੋ ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਕਣਾ ਰਵੇ ਮੇਰਾ ਕੱਕਣਾ ਰਵੇ ਜਿਹੜੇ ਲੋਕ ਅੱਜ ਮੇਰੀ ਪੀ ਨੂੰ ਮੇਰੇ ਬੱਚਿਆਂ ਨੂੰ ਪੰਡ ਰਿਹਾ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਰਾਜ ਕਰਦਾ ਕੀ ਇਹ ਫੈਸਲਾ ਤੇਰੀ ਇੱਜ਼ਤ ਦੇ ਵਿੱਚ ਹੈ ਤੇ ਉਹਨੇ ਦਾ ਵੀ ਕੱਕਣਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਿਹਾ ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਿਹਾ ਕਿਉਂਕਿ ਇਸ ਕਰਕੇ ਮੈਂ ਤੋੜੂਏ ਗੱਲ ਕਹੀ ਹੈ ਕਿ ਮਾਨ ਸਾਹਿਬ ਤੁਸੀਂ ਵੀ ਅਜ ਇੱਕ 3 ਮਹੀਨੇ ਦੀ ਦੇ ਬਾਪ ਹੋ ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ ਪੰਜਾਬ ਦੇ ਲੋਕਾਂ ਦਾ ਖੜਾ ਨਹੀਂ ਹੋ ਪਾਇਆ ਪੰਜਾਬ ਦੇ ਚੋਰਾ ਦੇ ਹੱਕ ਦੇ ਵਿੱਚ ਸਰਕਾਰ ਚਲਾਈ ਇਹ ਤੁਸੀਂ ਕੈਂਸਲ ਕਰੋਗੇ ਕਿ ਅੱਜ ਇਕ ਤੀਰ ਦਾ ਬਾਪ ਤੁਹਾਡੇ ਕੋਲ ਚੋਲੀ ਅੜ ਕੇ ਖੜਾ ਹੈ ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮ ਐਲ ਏ ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦੇਓ ਤੇ ਇਸ ਪੰਜਾਬ ਨੂੰ ਇਨਸਾਫ ਦੇ ਦਿਓ ਤੇਰੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕ ਅੱਜ ਮੇਰੇ ਜਿਹੜੇ ਲੋਕ ਜਲੰਧਰ ਵੈਸਟ ਦੇ ਆ ਉਹ ਬਹੁਤ ਦੁਖੀ ਆ ਕਿਸੇ ਦੇ ਪਰਚੇ ਦੀ ਧਮਕੀ ਕਿਸੇ ਦੀ ਫੈਕਟਰੀ ਬੰਦ ਕਰਨ ਦੀ ਧਮਕੀ ਕਿਸਨੂੰ ਗੁੰਡੇ ਲੋਕ ਕੋ ਘਟਮ ਕੀ ਅੱਜ ਬਦਮਾਸ਼ਾਂ ਦਾ ਜਿਹੜਾ ਬੋਲ ਵਾਲਾ ਉਹ ਵੇਸਤੇ ਵਿੱਚ ਚੱਲ ਰਿਹਾ ਅੱਜ ਬਦਮਾਸ਼ ਇੱਥੇ ਜਲਸੇ ਕਰਾ ਰਹੇ ਆ ਇੱਥੇ ਬਦਮਾਸ਼ ਪੁਲਿਸ ਉਹਨਾਂ ਨੂੰ ਜਾ ਕੇ ਪਰਨੇ ਪਵਾ ਰਹੀ ਹੈ ਇਦਾਂ ਦੇ ਹਾਲਾਤ ਮੈਂ ਕਦੀ ਨਹੀਂ ਦੇਖੇ ਸੀ ਇਹ ਬੱਚੋ ਮੈਂ ਤੁਹਾਡਾ ਬੱਚਾ ਇਹ ਜਿਹੜੇ ਛੋਟੇ ਬੱਚੇ ਖੜੇ ਆ ਇਹਨਾਂ ਦੇ ਖਾਤਰ ਇਹ ਫੈਸਲਾ ਕਰਿਓ ਸੱਚੋ ਝੂਠ ਜਿਹੜੀ ਲੜਾਈ ਹੈ ਔਰ ਇਹ ਉੱਤੇ ਤੁਸੀਂ ਮੋਰ ਲਗਾਣੀ ਹੈ ਜੇ ਤੁਹਾਨੂੰ ਲੱਗਦਾ ਕਿ ਮੈਂ ਹਲਕੇ ਨੂੰ ਬਰਬਾਦ ਕਰ ਰਹੇ ਆ ਤੇ ਮੈਨੂੰ ਵੋਟ ਨਾ ਪਾਈਓ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਡਾਕੂ ਜਿਹੜੇ ਚੋਰ ਅੱਜ ਮੇਰੇ ਹਲਕੇ ਨੂੰ ਲੁੱਟ ਰਹੇ ਆ ਤੇ ਇਹਨਾਂ ਨੂੰ 10 ਤਰੀਕ ਸਵਛਾ ਦਿਓ ਤੇ ਉਹਦੇ ਤੋਂ ਬਾਅਦ ਇਹ ਮੇਰੀ ਪਾਰਟੀ ਖੜੀ ਹੈ ਇਹ ਮੇਰੇ ਲੋਕ ਖੜੇ ਹੈ ਇਹ ਤੁਹਾਨੂੰ ਸਾਫ਼ ਦਿਵਾਨਗੇ ਇਸ ਗੱਲ ਦੀ ਗਰੰਟੀ ਹੈ ਇਸ ਗੱਲ ਦਾ ਮੈਂ ਵਿਸ਼ਵਾਸ ਦਿੰਦਾ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀਆ ਕਰਦਾ ਜੇ ਕੋਈ ਗਲਤੀ ਕੋਈ ਬੋਲ ਟੱਕ ਹੋ ਗਈ ਹੋ ਗਈ ਮੈਨੂੰ ਮਾਫ਼ ਕਰਿਓ भारत जनता पार्टी शीतलर शीतल अंगर तुम आगे बढ़ो शीतल अंगर तुम आगे बढ़ो शीतल तुम आगे बढ़ो तुम आगे बराबरि